ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਨਿਊ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਸਾਰੀ ਫੈਮਿਲੀ ਬਿਲਕੁਲ ਠੀਕ ਠਾਕ ਆ। ਅੱਜ ਦੀ ਵੀਡੀਓ ਹੈਗੀ ਜੀ Skin care ਦੇ ਰਿਲੇਟਡ, ਜਿਵੇਂ ਥੰਬਨੇਲ ਤੋਂ ਪਤਾ ਹੀ ਲੱਗ ਗਿਆ ਹੋਣਾ ਹਨਾ। ਤੇ ਗਰਮੀ ਬਹੁਤ ਜ਼ਿਆਦਾ ਹੋ ਚੁੱਕੀ ਹੈਗੀ ਤੇ ਜਿਹੜਾ ਗਰਮੀ ਦੇ ਵਿੱਚ ਮੈਂ ਹੁਣ ਸਕਿਨ ਨੂੰ ਆਪਣੀ ਨੂੰ ਟੈਨ ਹੋਣ ਤੋਂ ਬਚਾਉਣਾ ਹੈ ਹਨਾ, ਕਿ ਕਿਹੜੀ ਹੋਮ ਰੈਮੇਡੀ ਹੈ ਜਿਹੜੀ ਮੈਂ ਫੋਲੋ ਕਰ ਰਹੀ ਹੈਗੀ। ਤੇ ਸਪੈਸ਼ਲੀ ਜੇ ਕਿਸੇ ਦੀ ਸਕਿਨ ਟੈਨ ਹੋ ਗਈ ਹੈ ਹਨਾ, ਫੇਸ ਦੀ ਸਕਿਨ ਹੈ ਜਿਹੜੀ ਕਾਲੀ ਪੈ ਗਈ ਹੈ ਜਾਂ ਉੱਦਾਂ ਹੀ ਰੰਗ ਥੋੜਾ ਸਾਵਲਾ ਹੈਗਾ, ਉਹਨੂੰ ਆਪਾਂ ਇਹ ਤਾਂ ਨਹੀਂ ਕਹਾਂਗੇ ਹਨਾ ਕਿ ਜਮਾ ਗੋਰਾ ਹੋ ਜਾਊਗਾ ਤੁਹਾਡਾ ਫੇਸ, ਰੰਗ ਜਿੱਦਾਂ ਦਾ ਹੈਗਾ ਹਨਾ ਉਦਾਂ ਦਾ ਹੀ ਰਹੂਗਾ, ਪਰ ਇਹ ਹੈਗਾ ਵੀ ਥੋੜਾ ਕਲੀਅਰ ਹੋ ਜਾਊਗਾ, ਥੋੜੀ ਜਿਹੀ ਚਮਕ ਆ ਜਾਊਗੀ ਤੁਹਾਡੇ ਫੇਸ ਤੇ, ਜਿਹੜੇ ਦਾਗ ਧੱਬੇ ਨੇ ਉਹ ਥੋੜੇ ਜਿਹੇ ਲਾਈਟ ਹੋ ਜਾਣਗੇ ਹਨਾ। ਇੰਨਾ ਕੁ ਫਰਕ ਪੈ ਜਾਊਗਾ ਵੀ ਤੁਹਾਨੂੰ ਖੁਦ ਨੂੰ ਪਤਾ ਲੱਗੂ ਕਿ ਤੁਹਾਡਾ ਫੇਸ ਅੱਗੇ ਨਾਲੋਂ ਸੋਹਣਾ ਲੱਗਣਾ ਸਟਾਰਟ ਹੋ ਜਾਊਗਾ ਜਿਹੜੀ। ਤੇ ਇਹਦੇ ਵਿੱਚ ਆਪਾਂ ਘਰ ਦੀਆਂ ਹੀ ਜਿਹੜੀਆਂ ਤਿੰਨ ਚੀਜ਼ਾਂ ਐਡ ਕਰਾਂਗੇ ਜਿਹੜੀਆਂ ਹਰ ਇੱਕ ਦੇ ਘਰੇ ਹੁੰਦੀਆਂ ਨੇਗੀਆਂ। ਤੇ ਮੈਂ ਸ਼ੁਰੂ ਤੋਂ ਲੈ ਕੇ ਹੀ, ਪਹਿਲਾਂ ਮੇਰਾ ਰੰਗ ਥੋੜਾ ਸਾਵਲਾ ਸੀਗਾ ਤੇ ਹੌਲੀ ਹੌਲੀ ਕਲੀਅਰ ਹੋ ਗਿਆ। ਜਿਹੜੀ ਮੈਂ ਹੋਮ ਰੈਮੇਡੀ ਸਭ ਤੋਂ ਜ਼ਿਆਦਾ ਫੋਲੋ ਕਰਦੀ ਆ ਉਹ ਤੁਹਾਨੂੰ ਦੱਸੂੰਗੀ। ਸਭ ਤੋਂ ਵੱਧ ਤਾਂ ਬਈ ਮੈਂ ਦਹੀਂ ਦੀ ਮਸਾਜ ਕਰਦੀ ਆ ਹਨਾ। ਸਿੰਪਲੀ ਦਹੀਂ ਲਓ ਤੇ ਉਹਦੀ ਮਸਾਜ ਕਰੋ ਆਪਣੇ ਫੇਸ ਤੇ, ਡੇਲੀ ਕਰ ਸਕਦੇ ਹੋ ਤੁਸੀਂ। ਡੇਲੀ ਕਰੋਗੇ ਤੁਹਾਡੀ ਸਕਿਨ ਹੈ ਜਿਹੜੀ ਦਿਨ ਪਰ ਦਿਨ ਦਿਨ ਪਰ ਦਿਨ ਨਾ ਨਿਖਰਦੀ ਜਾਊਗੀ, ਕਲੀਅਰ ਹੁੰਦੀ ਜਾਊਗੀ, ਜਿਹੜੇ ਦਾਗ ਧੱਬੇ ਨੇ ਉਹ ਲਾਈਟ ਹੋਣੇ ਸ਼ੁਰੂ ਹੋ ਜਾਣਗੇ। ਤੇ ਹੁਣ ਇਹਦੇ ਵਿੱਚ ਜਿਹੜੀ ਅੱਜ ਰੈਮੇਡੀ ਆਪਾਂ ਫੋਲੋ ਕਰਦੇ ਆ, ਇਹਦੇ ਵਿੱਚ ਦਹੀਂ ਦੇ ਵਿੱਚ ਆਪਾਂ ਦੋ ਚੀਜ਼ਾਂ ਹੋਰ ਐਡ ਕੀਤੀਆਂ ਨੇ। ਇੱਕ ਤਾਂ ਬਈ ਆਪਾਂ ਇਹਦੇ ਵਿੱਚ ਐਡ ਕਰਿਆ ਬੇਸਨ, ਠੀਕ ਹੈ, ਸਾਰਿਆਂ ਦੇ ਘਰੇ ਹੁੰਦਾ ਹੀ ਹੈ ਬੇਸਨ ਹਨਾ। ਤੇ ਇੱਕ ਮੈਂ ਪੱਖਾ ਨਹੀਂ ਲਾਉਂਦੀ ਹੈਗੀ, ਮੱਖੀਆਂ ਬਹੁਤ ਤੰਗ ਕਰਦੀਆਂ ਨੇ, ਪੱਖਾ ਲਾਉਂਦੇ ਆ ਤਾਂ ਵਿੱਚ ਆਵਾਜ਼ ਆਈ ਜਾਂਦੀ ਰਹਿੰਦੀ ਹੈ ਪੱਖੇ ਦੀ। ਤੇ ਦੂਸਰੇ ਨੰਬਰ ਤੇ ਬਈ ਆਪਾਂ ਇੱਕ ਪਿੰਚ ਲਵਾਂਗੇ ਹਲਦੀ, ਜੇ ਘਰ ਦੀ ਹੈਗੀ ਤਾਂ ਇੱਕ ਪਿੰਚ ਹੀ ਲੈਣੀ ਹੈ ਤੁਸੀਂ ਨੇ, ਜੇ ਦੂਜੀ ਹੈ ਮਾਰਕੀਟ ਵਾਲੀ ਤਾਂ ਤੁਸੀਂ ਥੋੜੀ ਜਿਹੀ ਪਿੰਚ ਤੋਂ ਵੱਧ ਲੈ ਸਕਦੇ ਹੋਗੇ, ਠੀਕ ਹੈ। ਤੇ ਆਪਾਂ ਇੰਨੀ ਕੁ ਲਵਾਂਗੇ, ਇੰਨੀ ਕੁ ਹਲਦੀ ਲਵਾਂਗੇ, ਠੀਕ ਹੈ। ਇਹਨੂੰ ਬੇਸਨ ਦੇ ਵਿੱਚ ਪਾ ਲਾਂਗੇ ਆਪਾਂ। ਆਪਾਂ 2 ਚਮਚ ਬੇਸਨ ਲਏ ਆ ਤੇ ਇੱਕ ਪਿੰਚ ਆਪਾਂ ਹਲਦੀ ਲਈ ਹੈ, ਠੀਕ ਹੈ, ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਇਹਦੇ ਵਿੱਚ ਆਪਾਂ 2 ਚਮਚ ਭਰ ਕੇ ਪਾ ਲਾਂਗੇ ਜੀ ਦਹੀਂ ਦੇ। ਦਹੀਂ ਨੂੰ ਆਪਾਂ ਪਾਵਾਂਗੇ ਛਾਣ ਕੇ ਵੀਰੇ, ਮੈਂ ਤੁਹਾਨੂੰ ਦਿਖਾ ਰਹੀ ਹਾਂ, ਜਿਵੇਂ ਕਿ ਐਦਾਂ ਦੀ ਛਾਨਣੀ ਲੈ ਲਓ ਤੁਸੀਂ ਕੋਈ। ਜਿਹੜਾ ਪਾਣੀ ਹੈ ਨਾ ਉਹ ਆਪਾਂ ਕੱਢ ਦਿਆਂਗੇ, ਥੋੜਾ ਜਿਹਾ ਜਿਹੜਾ ਥਿੱਕ ਜਿਹਾ ਪੇਸਟ ਰਹਿ ਜਾਊਗਾ ਉਹ ਆਪਾਂ ਯੂਜ਼ ਕਰਾਂਗੇ ਆਪਣੇ ਫੇਸ ਤੇ। ਮੈਂ ਥੋੜੇ ਥੋੜੇ ਚਮਚ ਜੇ ਭਰ ਕੇ ਪਾਈਏ ਤਾਂ 2 ਕਾਫੀ ਨੇਗੇ, ਮੈਂ ਥੋੜੇ ਥੋੜੇ ਪਾਏ ਨੇਗੇ ਤਾਂ ਕਰਕੇ 2 3 4 ਵਾਰੀ ਪਾ ਲਿਆ। ਇਸ ਤਰ੍ਹਾਂ ਛਾਣ ਕੇ ਹਨਾ ਜਿਹੜਾ ਪਾਣੀ ਹੈਗਾ ਐਕਸਟਰਾ ਉਹ ਨਿਕਲ ਜੂਗਾ ਤੇ ਜਿਹੜਾ ਥਿੱਕ ਪੇਸਟ ਰਹਿ ਜੂਗਾ ਉਹ ਤੁਸੀਂ ਐਡ ਕਰ ਲੈਣਾ ਵਿੱਚ।
ਸੌਰੀ, ਮਾਫ ਕਰਨਾ, ਥੋੜੀ ਜਿਹੀ ਨਾ ਆਵਾਜ਼ ਆ ਰਹੀ ਹੈ, ਉਧਰ ਮੰਮੀ ਫੋਨ ਤੇ ਲੱਗੇ ਹੋਏ ਨੇ। ਤੇ ਤਿੰਨ ਚੀਜ਼ਾਂ ਪਾਈਆਂ ਨੇ, ਮੈਂ ਫਿਰ ਤੋਂ ਰਿਪੀਟ ਕਰਕੇ ਦੱਸਦੀ ਹਾਂ ਕਿਉਂਕਿ ਕਈ ਭੈਣਾਂ ਨਾ ਕਮੈਂਟ ਕਰਦੀਆਂ ਨੇ ਬਾਅਦ ਦੇ ਵਿੱਚ ਕੀ ਐਡ ਕੀਤਾ ਤੁਸੀਂ, ਸਾਨੂੰ ਪਤਾ ਨਹੀਂ ਲੱਗਿਆ। ਇੱਕ ਆਪਾਂ ਹਲਦੀ ਲਈ ਹੈ, 2 ਚਮਚ ਆਪਾਂ ਬੇਸਣ ਦੇ ਲਏ ਨੇ ਤੇ 2 ਹੀ ਚਮਚ ਆਪਾਂ ਲਏ ਨੇ ਦਹੀਂ ਦੇ, ਠੀਕ ਹੈ। ਦਹੀਂ ਦਾ ਆਪਾਂ ਜਿਹੜਾ ਪਾਣੀ ਜਾਂ ਉਹਨੂੰ ਨਿਚੋੜ ਲਿਆ ਛੰਨਣੀ ਦੀ ਹੈਲਪ ਨਾਲ, ਤੇ ਜਿਹੜਾ ਥਿੱਕ ਜਿਹਾ ਨਾ ਪੇਸਟ ਜਿਹਾ ਰਹਿ ਜਾਊਗਾ, ਇੱਕ ਤਰ੍ਹਾਂ ਦੀ ਕਰੀਮੀ ਜਿਹਾ ਟੈਕਸਚਰ ਰਹਿ ਜਾਊਗਾ, ਉਹ ਆਪਾਂ ਇਹਦੇ ਵਿੱਚ ਐਡ ਕਰ ਲਾਂਗੇ, ਠੀਕ ਹੈ। ਇਸ ਤਰ੍ਹਾਂ ਦਾ ਬਣ ਜਾਊਗਾ ਇਹ ਪੇਸਟ, ਠੀਕ ਹੈ ਜੀ। ਜੇ ਆਪਾਂ ਕਹੀਏ ਹਨਾ ਵੀ ਕਿਸੇ ਦਾ ਰੰਗ ਸਾਵਲ ਹੈਗਾ ਹਨਾ, ਤਾਂ ਉਹ ਬਹੁਤ ਜ਼ਿਆਦਾ ਗੋਰਾ ਹੋ ਜਾਊਗਾ, ਐਦਾਂ ਨਹੀਂ ਹੁੰਦਾ। ਪਰ ਇੱਕ ਹੈਗਾ ਹਨਾ, ਸਕਿਨ ਸਾਵਲੀ ਵੀ ਹੈ ਤਾਂ ਉਹ ਵੀ ਸੋਹਣੀ ਲੱਗਦੀ ਹੈ ਜੇ ਕਲੀਅਰ ਹੋਵੇ ਸਕਿਨ ਹਨਾ, ਕੋਈ ਦਾਗ ਧੱਬਾ ਨਾ ਹੋਵੇ ਤੇ ਗਲੋ ਹੋਵੇ ਆਪਣੇ ਫੇਸ ਤੇ। ਇਹਦੇ ਨਾਲ ਤੁਹਾਡੇ ਫੇਸ ਤੇ ਜਿਹੜਾ ਗਲੋ ਆਊਗਾ ਬਹੁਤ ਸੋਹਣਾ, ਤੇ ਤੁਹਾਡੀ ਸਕਿਨ ਹੈ ਜਿਹੜੀ ਉਹ ਹੌਲੀ ਹੌਲੀ ਨਿਖਰਨੀ ਸ਼ੁਰੂ ਹੋਊਗੀ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਅਪਲਾਈ ਕਰ ਦਿਆਂਗੇ। ਮੈਂ ਫੇਸ ਆ ਜਿਹੜਾ ਵਾਸ਼ ਕਰਕੇ ਬੈਠੀ ਸੀ, ਕੋਈ ਮੇਕਅਪ ਨਹੀਂ ਹੈਗਾ ਮੇਰੇ ਫੇਸ ਤੇ, ਤੁਸੀਂ ਦੇਖ ਸਕਦੇ ਹੋ, ਲਿਪਸਟਿਕ ਵੀ ਨਹੀਂ ਲੱਗੀ ਹੋਈ। ਫੇਸ ਨੂੰ ਧੋ ਕੇ ਚੰਗੀ ਤਰ੍ਹਾਂ ਕਿਸੇ ਵੀ ਫੇਸ ਵਾਸ਼ ਨਾਲ ਜਿਹੜਾ ਤੁਸੀਂ ਯੂਜ਼ ਕਰਦੇ ਹੋਗੇ, ਨਹੀਂ ਤੁਸੀਂ ਫੋਕੇ ਪਾਣੀ ਨਾਲ ਵੀ ਧੋ ਸਕਦੇ ਹੋ, ਤੇ ਉਸ ਤੋਂ ਬਾਅਦ ਤੁਸੀਂ ਅਪਲਾਈ ਕਰਨਾ, ਠੀਕ ਹੈ। ਅਪਲਾਈ ਕਰਨ ਤੋਂ ਬਾਅਦ ਜਦੋਂ ਤੁਸੀਂ ਫੇਸ ਵਾਸ਼ ਕਰਾਂਗੇ ਤਾਂ ਫਿਰ ਉਦੋਂ ਕਿਸੇ ਵੀ ਚੀਜ਼ ਨਾਲ ਨਹੀਂ ਫੇਸ ਵਾਸ਼ ਕਰਨਾ ਹੈਗਾ, ਪਾਣੀ ਨਾਲ ਹੀ ਕਰਨਾ, ਫੋਕੇ ਨਾਲ, ਠੀਕ ਹੈ। ਇਸ ਤਰ੍ਹਾਂ ਆਪਾਂ ਇਹਨੂੰ ਅਪਲਾਈ ਕਰਾਂਗੇ, ਰੱਖਾਂਗੇ ਵੀ 15 ਮਿੰਟ ਤੇ ਮਸਾਜ ਵੀ ਕਰਾਂਗੇ, ਠੀਕ ਹੈ। ਹਾਂਜੀ, ਹੁਣ ਆਪਾਂ ਅਪਲਾਈ ਕਰ ਲਿਆ, ਮਸਾਜ ਕਰਾਂਗੇ ਦੋਨੇ ਹੱਥਾਂ ਨਾਲ, ਚੰਗੀ ਤਰ੍ਹਾਂ ਮਸਾਜ ਕਰਾਂਗੇ ਆਪਾਂ।
ਹਾਂਜੀ, ਇੱਥੇ ਮਸਾਜ ਕਰ ਲਈ ਚੰਗੀ ਤਰ੍ਹਾਂ ਆਪਾਂ, ਤੇ ਹੁਣ ਆਪਾਂ ਇਹਨੂੰ ਲੱਗੇ ਰਹਿਣ ਦੇਵਾਂਗੇ 10 ਮਿੰਟ, 15 ਮਿੰਟ, 10 ਮਿੰਟ ਵੀ ਰੱਖ ਸਕਦੇ ਹੋ, 15 ਮਿੰਟ ਵੀ ਰੱਖ ਸਕਦੇ ਹੋ। ਉਸ ਤੋਂ ਬਾਅਦ ਆਪਾਂ ਫੋਕੇ ਪਾਣੀ ਨਾਲ ਆਪਣੇ ਚਿਹਰੇ ਨੂੰ ਜਿਹੜਾ ਧੋ ਲਾਂਗੇ। ਧੋਣ ਤੋਂ ਬਾਅਦ ਫਿਰ ਤੁਹਾਨੂੰ ਦਿਖਾਉਂਦੇ ਹਾਂ ਰਿਜ਼ਲਟ। ਰਿਜ਼ਲਟ ਵੈਸੇ ਕਾਫੀ ਟਾਈਮ ਜਦੋਂ ਤੁਸੀਂ 15 ਤੋਂ 20 ਦਿਨ ਲਗਾਤਾਰ ਲਗਾਓਗੇ ਨਾ, ਫਿਰ ਪਤਾ ਲੱਗਣਗੇ ਅਸਲ ਦੇ ਵਿੱਚ। ਤੇ ਚਲੋ ਵਾਸ਼ ਕਰਨ ਤੋਂ ਬਾਅਦ ਮਿਲਦੇ ਹਾਂ। ਹਾਂਜੀ, ਇੱਥੇ ਆਪਾਂ ਵਾਸ਼ ਕਰ ਲਿਆ ਚਿਹਰੇ ਨੂੰ ਚੰਗੀ ਤਰ੍ਹਾਂ, ਤੁਸੀਂ ਦੇਖ ਸਕਦੇ ਹੋ ਹਨਾ, ਚੰਗੀ ਤਰ੍ਹਾਂ ਐ ਲੱਗਦਾ ਵੀ ਕਲੀਨ ਹੋ ਗਿਆ ਆਪਣਾ ਚਿਹਰਾ ਹਨਾ। ਜਿਹੜਾ ਬੇਸਨ ਹੈਗਾ ਉਹ ਆਪਣੇ ਚਿਹਰੇ ਨੂੰ ਜਿਹੜਾ ਕਲੀਨ ਕਰਨ ਦਾ ਵੀ ਕੰਮ ਕਰਦਾ, ਜਿਹੜੀ ਕਿ ਡਸਟ ਵਗੈਰਾ ਹੁੰਦੀ ਹੈ ਆਪਣੇ ਹਨਾ ਫੇਸ ਤੇ, ਉਹਨੂੰ ਚੰਗੀ ਤਰ੍ਹਾਂ ਜਿਵੇਂ ਫੇਸ ਵਾਸ਼ ਕਲੀਨ ਕਰਦਾ ਨਾ, ਇਸ ਤਰ੍ਹਾਂ ਕਰਦਾ ਹੈਗਾ। ਜੇ ਤੁਹਾਡੇ ਕੋਲ ਫੇਸ ਵਾਸ਼ ਨਹੀਂ ਹੈਗਾ ਤਾਂ ਤੁਸੀਂ ਇਹਨੂੰ ਫੇਸ ਵਾਸ਼ ਦੀ ਤਰ੍ਹਾਂ ਵੀ ਡੇਲੀ ਯੂਜ਼ ਕਰ ਸਕਦੇ ਹੋ, ਮਸਾਜ ਕਰਕੇ ਆਪਣਾ ਫੇਸ ਜਿਹੜਾ ਉਹ ਧੋ ਸਕਦੇ ਹੋਗੇ, ਠੀਕ ਹੈ। ਤੇ ਮੈਂ ਇਦਾਂ ਹੀ ਕਰਦੀ ਹੁੰਦੀ ਹਾਂ ਕਈ ਵਾਰੀ, ਜਦੋਂ ਫੇਸ ਵਾਸ਼ ਖਤਮ ਹੁੰਦਾ ਤਾਂ ਨਹੀਂ ਵੀ ਲਿਆਂਦਾ ਜਾਂਦਾ ਹਨਾ, ਤਾਂ ਮੈਂ ਬੇਸਨ ਤੇ ਹਲਦੀ ਦੇ ਨਾਲ ਆਪਣਾ ਫੇਸ ਹੈ ਜਿਹੜਾ ਉਹਨੂੰ ਵਾਸ਼ ਕਰ ਲੈਂਦੀ ਹਾਂ। ਬਹੁਤ ਸੋਹਣੇ ਜਿਹੜੇ ਰਿਜ਼ਲਟ ਮਿਲਦੇ ਹੈਗੇ, ਠੀਕ ਹੈ ਜੀ। ਇਸ ਤਰ੍ਹਾਂ ਇਹ ਵਾਲੀ ਹੋਮ ਰੈਮੇਡੀ ਹੈ ਜਿਹੜੀ ਤੁਸੀਂ ਲਗਾਤਾਰ ਇਹਨੂੰ 15 ਦਿਨ ਯੂਜ਼ ਕਰਕੇ ਦੇਖੋ, ਰਿਜ਼ਲਟ ਹੈ ਜਿਹੜੇ ਉਹ 3 ਤੋਂ 4 ਦਿਨਾਂ ਦੇ ਵਿੱਚ ਹੀ ਤੁਹਾਨੂੰ ਹਲਕੇ ਹਲਕੇ ਤਾਂ ਦਿਸਣੇ ਸ਼ੁਰੂ ਹੋ ਜਾਣਗੇ। ਤੇ ਜਿਹੜੇ ਵਿਜ਼ੀਬਲ ਰਿਜ਼ਲਟ ਨੇ ਅਸਲ ਦੇ ਵਿੱਚ ਉਹ 10 ਤੋਂ 11 ਦਿਨਾਂ ਦੇ ਬਾਅਦ ਤੁਹਾਨੂੰ ਦਿਖਣੇ ਸ਼ੁਰੂ ਹੋਣਗੇ, ਕਿਉਂਕਿ ਕੋਈ ਵੀ ਹੋਮ ਰੈਮੇਡੀ ਹੈ ਹਨਾ, ਲਗਾਤਾਰ ਯੂਜ਼ ਕਰਨ ਦੇ ਨਾਲ ਹੀ ਉਹ ਆਪਾਂ ਨੂੰ ਰਿਜ਼ਲਟ ਦਿੰਦੀ ਹੈਗੀ। ਤੇ ਇਹਦੇ ਵਿੱਚ ਤਿੰਨ ਚੀਜ਼ਾਂ ਆਪਾਂ ਐਡ ਕਰੀਆਂ ਨੇ, ਮੈਂ ਤੁਹਾਨੂੰ ਵਾਰ-ਵਾਰ ਦੱਸ ਚੁੱਕੀ ਆਂਗੀ, ਤੇ ਰਿਜ਼ਲਟ ਤੁਸੀਂ ਦੇਖ ਲਓ ਹਨਾ। ਸਕਿਨ ਤੁਹਾਡੀ ਕਲੀਅਰ ਹੋਣੀ ਸ਼ੁਰੂ ਹੋ ਜਾਊਗੀ, ਜਿਹੜੇ ਦਾਗ ਧੱਬੇ ਆ ਉਹ ਲਾਈਟ ਹੋ ਜਾਣਗੇ ਬਿਲਕੁਲ, ਤੇ ਸਕਿਨ ਗਲੋ ਕਰੂਗੀ। ਜਿਵੇਂ ਤੁਸੀਂ ਕਿਸੇ ਵੀ ਜਦੋਂ ਮਤਲਬ ਧੁੱਪ ਵਾਲੀ ਜਗ੍ਹਾ ਤੇ ਹਨਾ, ਜਿਵੇਂ ਕਿ ਹੁਣ ਮੇਰੇ ਫੇਸ ਤੇ ਜਿਹੜੀ ਨੈਚੁਰਲ ਲਾਈਟ ਪੈ ਰਹੀ ਹੈਗੀ ਤੇ ਮੇਰਾ ਫੇਸ ਹੈ ਜਿਹੜਾ ਉਹ ਚਮਕ ਰਿਹਾ ਹੈਗਾ ਹਨਾ, ਤੇ ਇਸ ਤਰ੍ਹਾਂ ਹੀ ਤੁਹਾਡੇ ਫੇਸ ਦੇ ਉੱਪਰ ਜਿਹੜੀ ਚਮਕ ਆ ਜੂਗੀ ਇੱਕ ਤਰ੍ਹਾਂ ਦੀ ਹਨਾ। ਤੇ ਤੁਹਾਨੂੰ ਮੋਇਸਚਰਾਈਜ਼ਰ ਵਗੈਰਾ ਵੀ ਯੂਜ਼ ਕਰਨ ਦੀ ਲੋੜ ਨਹੀਂ ਪੈਣੀ, ਇੰਨਾ ਜ਼ਿਆਦਾ ਤੁਹਾਡਾ ਚਿਹਰਾ ਜਿਹੜਾ ਉਹ ਗਲੋ ਕਰਨ ਲੱਗ ਜੂਗਾ, ਠੀਕ ਹੈ। ਸੋ ਇਹ ਸੀਗੀ ਹੋਮ ਰੈਮੇਡੀ ਜਿਹੜੀ ਮੈਂ ਸਭ ਤੋਂ ਜ਼ਿਆਦਾ ਫੋਲੋ ਕਰਦੀ ਹੈਗੀ। ਜਦੋਂ ਮੇਰਾ ਫੇਸ ਜਿਹੜਾ ਮੈਨੂੰ ਡੱਲ ਲੱਗਦਾ ਹੈਗਾ ਜਾਂ ਸਕਿਨ ਮੈਨੂੰ ਟੈਨ ਹੋਈ ਲੱਗਦੀ ਹੈ, ਤਾਂ ਮੈਂ ਇਹਨੂੰ ਸਭ ਤੋਂ ਜ਼ਿਆਦਾ ਫੋਲੋ ਕਰਦੀ ਹੁੰਦੀ ਹਾਂ ਇਹ ਵਾਲੀ ਹੋਮ ਰੈਮੇਡੀ ਨੂੰ, ਕਿਉਂਕਿ ਤਿੰਨੋਂ ਚੀਜ਼ਾਂ ਘਰ ਦੇ ਵਿੱਚ ਹੁੰਦੀਆਂ ਹੀ ਨੇਗੀਆਂ। ਸੋ ਸੌਖਾ ਹੋ ਜਾਂਦਾ ਹੈਗਾ ਹਨਾ ਘਰੇ ਪਈਆਂ ਚੀਜ਼ਾਂ ਨਾਲ ਆਪਣੇ ਫੇਸ ਨੂੰ ਜਿਹੜਾ ਸ਼ਾਈਨਿੰਗ ਦੇਣੀ, ਇੱਕ ਵਧੀਆ ਗਲੋ ਪ੍ਰੋਵਾਈਡ ਕਰਦਾ ਇਹ ਚੀਜ਼ ਹਨਾ। ਤੇ ਚਲੋ ਜੀ, ਹੁਣ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ। ਟਰਾਈ ਕਰਕੇ ਦੇਖਿਓ, ਜਿਹੜੀਆਂ ਭੈਣਾਂ ਨੂੰ ਰਿਜ਼ਲਟ ਮਿਲਿਆ ਤਾਂ ਕਮੈਂਟ ਬਾਕਸ ਦੇ ਵਿੱਚ ਆ ਕੇ ਮੈਨੂੰ ਕਮੈਂਟ ਜ਼ਰੂਰ ਕਰਨਾ, ਤਾਂ ਜੋ ਮੈਨੂੰ ਥੋੜੀ ਜਿਹੀ ਪੋਜ਼ਿਟਿਵਿਟੀ ਮਿਲੇ ਤੇ ਮੈਂ ਸਾਰੀਆਂ ਆਪਣੀਆਂ ਹੋਮ ਰੈਮੇਡੀਜ਼ ਜਿਹੜੀਆਂ ਜਿਹੜੀਆਂ ਮੈਂ ਫੋਲੋ ਕਰਦੀ ਰਹਿੰਦੀ ਹਾਂ, ਮੈਂ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂ। ਤੇ ਹੁਣ ਮਿਲਾਂਗੇ ਨੈਕਸਟ ਕਿਸੇ ਸੋਹਣੀ ਜਿਹੀ ਵੀਡੀਓ ਦੇ ਵਿੱਚ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਐਂਡ ਬਾਏ ਬਾਏ।